ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਅਸੀਂ ਖਾਲਸਾ ਕਾਲਜ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਹੈ।
ਤੀਆਂ ਦਾ ਤਿਉਹਾਰ ਕੁੜੀਆਂ ਵੱਲੋਂ ਬੜੇ ਹੀ ਚਾਵਾਂ ਦੇ ਨਾਲ ਮਨਾਇਆ ਜਾਂਦਾ ਹੈ। ਅੱਜ ਖਾਲਸਾ ਆਯੁਰਵੈਦਿਕ ਕਾਲਜ ਨੰਗਲ ਕਲਾਂ ਦੇ ਵਿਹੜੇ ਵਿੱਚ ਲੜਕੀਆਂ ਵੱਲੋਂ ਧੂਮ-ਧਾਮ ਦੇ ਨਾਲ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਦੌਰਾਨ ਲੜਕੀਆਂ ਵੱਲੋਂ ਗਿੱਧਾ ਭੰਗੜਾ ਪਾ ਕੇ, ਨੱਚ ਕੇ ਤੀਆਂ ਦੇ ਤਿਉਹਾਰ ਮਨਾਏ ਗਏ। ਇਸ ਦੌਰਾਨ ਖਾਲਸਾ ਆਯੁਰਵੈਦਿਕ ਕਾਲਜ ਦੀ ਚੇਅਰਪਰਸਨ ਮੈਡਮ ਵੀਰਪਾਲ ਕੌਰ ਵੱਲੋਂ ਇਹਨਾਂ ਲੜਕੀਆਂ ਨੂੰ ਜਿੱਥੇ ਤੀਆਂ ਦੀ ਵਧਾਈ ਦਿੱਤੀ, ਉੱਥੇ ਹੀ ਉਹਨਾਂ ਵੱਲੋਂ ਇਹਨਾਂ ਲੜਕੀਆਂ ਦੇ ਨਾਲ ਗਿੱਧਾ ਭੰਗੜਾ ਪਾ ਕੇ ਤੀਆਂ ਦੇ ਤਿਉਹਾਰ ਨੂੰ ਹੋਰ ਵੀ ਰੰਗੀਨ ਬਣਾ ਦਿੱਤਾ। ਇਸ ਦੌਰਾਨ ਲੜਕੀਆਂ ਨੇ ਜਿੱਥੇ ਤੀਆਂ ਦੇ ਵਿੱਚ ਨੱਚ ਟੱਪ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ, ਉੱਥੇ ਹੀ ਉਹਨਾਂ ਕਿਹਾ ਕਿ ਇਹ ਸਾਡੇ ਲੜਕੀਆਂ ਦੇ ਲਈ ਬਹੁਤ ਹੀ ਪਵਿੱਤਰ ਤਿਉਹਾਰ ਹੈ ਅਤੇ ਇਸ ਤਿਉਹਾਰ ਦੀ ਸਾਨੂੰ ਬੜੀ ਹੀ ਬੇਸਬਰੀ ਦੇ ਨਾਲ ਉਡੀਕ ਹੁੰਦੀ ਹੈ।
ਮੈਨੂੰ ਵੀ ਕਰਾ ਦੇ ਥੱਲੇ ਜ਼ਾਲਮਾ, ਕਿਉਂ ਦਿਲ ਵਿੱਚ ਰੱਖਦਾ ਜੱਗੀ ਦੇ ਜ਼ਾਲਮਾ, ਦਿਲ ਵਿੱਚ ਰੱਖਦਾ ਜੱਗੀ ਦੇ ਜ਼ਾਲਮਾ। ਆਪ ਤਾਂ ਮੁੰਡੇ ਨੇ ਸਾਨੂੰ ਗੜਾ, ਮੈਨੂੰ ਗੜਾ ਦੇ ਛੱਲੇ ਮੁੰਡਿਆ, ਭਾਵੇਂ ਲਾ ਵੱਖਰਾ ਛੱਲੇ ਮੁੰਡਿਆ, ਭਾਵੇਂ ਲਾ ਵੱਖਰਾ ਛੱਲੇ ਮੁੰਡਿਆ। ਬੱਦਲਾਂ ਚੋਂ ਨਿਕਲੀਏ ਨਿੱਕੀਏ ਪਤਲੀਏ, ਬੱਦਲਾਂ ਚੋਂ ਨਿਕਲੀਏ ਨਿੱਕੀਏ ਪਤਲੀਏ, ਕਿੱਥੇ ਗਿਰਾ ਕੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ। ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨੱਚ ਲੈ ਕੇ ਲੱਤ ਮਾਰੀ। ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨੱਚ ਲੈ। ਮੇਰੇ ਮਾਪਿਆਂ ਨੇ ਪਾਏ ਸਾਰੇ ਤਾਂ ਗਹਿਣੇ, ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਦੇਵੇ ਜੁੱਤੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆਂ ਦਾ ਜੀ ਰਹਿ ਜਾ ਜਿੱਥੇ ਤੇਰੀ ਮਾਂ ਖੜਕਾਉਣੀ ਆ, ਮੁੰਡਿਆਂ ਦਾ ਜੀ ਰਹਿ ਜਾ ਜਿੱਥੇ ਤੇਰੀ ਮਾਂ ਖੜਕਾਉਣੀ। ਇਹ ਜਿਹੜੀ ਕੁੱਟਣਾ ਹੋਵੇ ਕੁੜੀਏ ਤੈਨੂੰ ਖਾਇਆ ਨਹੀਂ, ਪਹਿਲਾਂ ਜੱਟੋਂ ਮੱਕੀ ਚਲਾਈਏ, ਪਹਿਲਾਂ ਜੱਟੋਂ ਮੱਕੀ ਚਲਾਈਏ, ਫੇਰ ਬੁਲਾਈਏ ਛੋਲੇ ਜੱਟੀਏ ਦੇ ਰੱਬਾ, ਜੱਟਾਂ ਬਰਾਬਰ ਬੋਲੇ ਜੱਟੀਏ ਦੇ ਰੱਬਾ, ਜੱਟਾਂ ਬਰਾਬਰ ਬੋਲੇ ਜੱਟੀਏ ਦੇ ਰੱਬਾ। ਪੱਚੀਆਂ ਖੂਹਾਂ ਦਾ ਪਾਣੀ ਪੀਨੀਆਂ ਨੇ ਤਾਰ ਕੇ, ਪੱਚੀਆਂ ਖੂਹਾਂ ਦਾ ਪਾਣੀ ਪੀਨੀਆਂ ਨੇ ਤਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਆ ਲਲਕਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਆ ਲਲਕਾਰ ਕੇ। ਚਲੋ ਠੀਕ ਹੈ, ਸੂਬੇਦਾਰਨੀਆਂ ਬਣ ਕੇ ਵੇਖਣਾ ਆਈਆਂ, ਸੂਬੇਦਾਰਨੀਆਂ ਬਣ ਕੇ ਵੇਖਣਾ ਆਈਆਂ, ਸੂਬੇਦਾਰਨੀਆਂ ਬਣ ਕੇ ਵੇਖਣਾ ਆਈਆਂ, ਸੂਬੇਦਾਰਨੀਆਂ ਬਣ ਕੇ ਵੇਖਣਾ ਆਈਆਂ। ਖਾਣੀਆਂ ਮਧਾਣੀਆਂ ਬੇਬੇ ਦੋਵੇਂ ਭੈਣਾਂ ਨੱਚੀਏ, ਸਾਰੇ ਨੱਚੀਏ ਦਰਾਣੀਆਂ ਜਠਾਣੀਆਂ, ਬੇਬੇ ਦੋਵੇਂ ਭੈਣਾਂ ਨੱਚੀਏ, ਸਾਰੇ ਨੱਚੀਏ ਦਰਾਣੀਆਂ ਜਠਾਣੀਆਂ। ਜੇ ਕੁੜੀਏ ਤੂੰ ਨੱਚਣਾ ਜਾਣਦੀ, ਵੇ ਕੁੜੀਏ ਤੂੰ ਨੱਚਣਾ ਜਾਣਦੀ, ਤੇਰੇ ਗਿੱਧੇ ਵਿੱਚ ਕਿਹੜਾ ਨੀ, ਰੂਪ ਤੇਰੇ ਦੀ ਗਿੱਠ ਗਿੱਠ ਲਾਲੀ ਲੇ, ਰੂਪ ਤੇਰੇ ਦੀ ਗਿੱਠ ਗਿੱਠ ਲਾਲੀ, ਤੈਥੋਂ ਸੋਹਣਾ ਤੇਰਾ ਦੀਵਾ ਕੀ ਕਰਨਾ, ਚਾਨਣ ਹੋ ਤੇਰਾ ਦੀਵਾ ਕੀ ਕਰਨਾ, ਚਾਨਣ ਹੋ ਤੇਰਾ ਦੀਵਾ ਕੀ ਕਰਨਾ। ਪੱਚੀਆਂ ਤੋਂ ਪੰਜ ਘੱਟ ਚੂੜਾ ਮੈਂ ਚੜਾਨੀ ਆ, ਪੱਚੀਆਂ ਤੋਂ ਪੰਜ ਘੱਟ ਚੂੜਾ ਮੈਂ ਚੜਾਨੀ ਆ, ਪਿਛਲੀ ਚੂੜੀ ਚੁਭਦੀ ਆ, ਬੀਬੀ ਨਣਦੇ ਤੇਰੀ ਪੁੱਗਦੀ ਆ, ਬੀਬੀ ਨਣਦੇ ਤੇਰੀ ਪੁੱਗਦੀ ਆ, ਬੀਬੀ ਨਣਦੇ ਤੇਰੀ ਪੁੱਗਦੀ ਆ। ਚੂੜੀਆਂ ਚੜਾ ਚੜਾ ਲਿਆਈ ਬੰਗਾ, ਮੰਮੀ ਜੀ ਨੂੰ ਦਿਖਾਉਣ ਲੱਗੀ ਡੈਡੀ ਕੋਲੋਂ ਟੰਗਾ, ਤੇਰਾ ਮੈਂ ਕਿਹੜੇ ਕਿਲੇ ਟੰਗਾ, ਮੇਰੀ ਮੇਰਾ ਘੱਗਰਾ ਮੈਂ ਕਿਹੜੇ ਕਿਲੇ ਟੰਗਾ।
ਚੱਲ ਜਾਂਦੇ।
ਮੈਨੂੰ ਤਾਂ ਕਹਿੰਦਾ ਸੂਟ ਨੀ ਪਾਉਂਦੀ, ਮੈਨੂੰ ਤਾਂ ਕਹਿੰਦਾ ਸੂਟ ਨੀ।
ਮੈਨੂੰ ਕਹਿੰਦਾ ਸੂਟ ਨਹੀਂ ਪਾਉਂਦੀ, ਮੈਨੂੰ ਕਹਿੰਦਾ ਸੂਟ ਨਹੀਂ ਪਾਉਂਦੀ, ਮੈਂ ਪਾ ਲਿਆ ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ। ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਮੈਂ ਜਦ ਮੈਂ ਬਾਗੀ ਪੇਕੇ ਨੀ ਜੇ ਬੱਚਾ ਬਚਣਾ ਰੂੜੀ ਚੜ ਚੜ ਵੇਖੇ ਨੀ ਜੇ ਬੱਚਾ ਬਚਣਾ ਰੂੜੀ ਚੜ ਚੜ ਵੇਖੇ ਨੀ ਜੇ ਬੱਚਾ ਬਚਣਾ ਰੂੜੀ ਚੜ ਬਾਗੀ ਬੱਚੇ ਨੀ ਜੇ ਬੱਚਾ ਕਲਸਣਾ ਨੀ ਪੈਂਦਾ ਏ ਠੇਕੇ ਨੀ ਜੇ ਬੱਚਾ ਕਲਸਣਾ ਨੀ ਪੈਂਦਾ ਏ ਠੇਕੇ ਨੀ ਜੇ ਬੱਚਾ ਕਲਸਣਾ ਨੀ ਪੈਂਦਾ ਏ ਠੇਕੇ ਨੀ ਜੇ ਬੱਚਾ ਕਲਸਣਾ। ਭਾਦੋ ਚੰਦਰੀ ਵਿਛੋੜੇ ਪਾਵੇ, ਕੌਣ ਵੀਰ ਇਕੱਠੀਆਂ ਕਰੇ। ਭਾਦੋ ਚੰਦਰੀ ਵਿਛੋੜੇ ਪਾਵੇ, ਕੌਣ ਵੀਰ ਇਕੱਠੀਆਂ ਕਰੇ। ਉਰੇ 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 ਭਾਗਾਂ ਵਾਲਿਆਂ ਦੇ ਕਾਰਜ ਹੋ ਗਏ ਪੂਰੇ, ਭਾਗਾਂ ਵਾਲਿਆਂ ਦੇ ਕਾਰਜ ਹੋ ਗਏ ਪੂਰੇ, ਭਾਗਾਂ ਵਾਲਿਆਂ ਦੇ। ਬੜੇ ਦਿਨਾਂ ਨੂੰ ਫੇਰ ਤੀਆਂ ਬੀਤਦੀਆਂ, ਬੜੇ ਦਿਨਾਂ ਨੂੰ ਫੇਰ ਤੀਆਂ ਬੀਤਦੀਆਂ, ਬੜੇ ਦਿਨਾਂ ਨੂੰ ਫੇਰ ਤੀਆਂ ਬੀਤਦੀਆਂ। ਅੱਗੇ ਤਾਂ ਭੈਣਾਂ ਨੂੰ ਲਿਆਉਂਦੇ ਭਾਈ, ਹੁਣ ਕਿਉਂ ਲਾਉਂਦੇ ਨਾਈ ਨੀ ਮੁਖ ਮੋੜ ਗਏ। ਭੈਣਾਂ ਨਾਲੋਂ ਭਾਈ ਨੀ ਮੁਖ ਮੋੜ ਗਏ, ਭੈਣਾਂ ਨਾਲੋਂ ਭਾਈ ਨੀ ਮੁਖ ਮੋੜ ਗਏ। ਇੱਧਰ ਕਣਕਾਂ ਉੱਧਰ ਕਣਕਾਂ, ਵਿੱਚ ਕਣਕਾਂ ਦੇ ਵੇ ਗੱਲਾਂ ਕਰਾਂਗੇ ਦੋਵੇਂ ਭੈਣ ਭਰਾ, ਵੇ ਗੱਲਾਂ ਕਰਾਂਗੇ ਦੋਵੇਂ ਭੈਣ ਭਰਾ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਅਸੀਂ ਖਾਲਸਾ ਕਾਲਜ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਹੈ, ਜਿਹੜਾ ਕਿ ਹਰ ਇੱਕ ਪੰਜਾਬਣ ਲਈ ਇੱਕ ਉਤਸ਼ਾਹ ਭਰਿਆ ਤਿਉਹਾਰ ਹੁੰਦਾ ਹੈ। ਜਿਵੇਂ ਕਿ ਸਾਨੂੰ ਸਭ ਨੂੰ ਪਤਾ ਹੀ ਹੈ ਕਿ ਸਾਉਣ ਮਹੀਨੇ ਇਹ ਤਿਉਹਾਰ ਮਨਾਇਆ ਜਾਂਦਾ ਹੈ। ਉਂਝ ਤਾਂ ਸਾਰਾ ਸਾਉਣ ਹੀ ਇਹ ਤਿਉਹਾਰ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਸੀ ਪੁਰਾਣੇ ਜ਼ਮਾਨੇ ਦੇ ਵਿੱਚ, ਪਰੰਤੂ ਅੱਜ ਦੇ ਸਮੇਂ ਦੇ ਵਿੱਚ ਇਹ ਤਿਉਹਾਰ ਹੈ ਜਿਹੜਾ ਉਹ ਇੱਕ ਦਿਨ ਦਾ ਫੰਕਸ਼ਨ ਬਣ ਕੇ ਰਹਿ ਚੁੱਕਿਆ ਹੈ। ਅਤੇ ਸਾਨੂੰ ਸਭ ਨੂੰ ਚਾਹੀਦਾ ਹੈ ਕਿ ਇਸ ਤਿਉਹਾਰ ਤਿਉਹਾਰ ਨੂੰ ਕਾਇਮ ਰੱਖਣਾ ਚਾਹੀਦਾ ਅਤੇ ਉਸੇ ਤਰ੍ਹਾਂ ਦੁਬਾਰੇ ਪੂਰਾ ਮਹੀਨਾ ਇਸ ਤਿਉਹਾਰ ਨੂੰ ਮਨਾਉਣਾ ਚਾਹੀਦਾ ਬੜੀ ਧੂਮਧਾਮ ਨਾਲ। ਇਸ ਨਾਲ ਇਹ ਕੁੜੀਆਂ ਦੇ ਮਨਾਂ ਵਿੱਚ ਇੱਕ ਬਹੁਤ ਉਤਸ਼ਾਹ ਪੈਦਾ ਹੁੰਦਾ ਹੈ, ਕਿਉਂਕਿ ਨੱਚਣ ਟੱਪਣ ਦਾ ਮੌਕਾ ਵਾਰ ਵਾਰ ਨਹੀਂ ਮਿਲਦਾ। ਅਤੇ ਮੈਨ ਸਾਨੂੰ ਚਾਹੀਦਾ ਹੈ ਕਿ ਇਸ ਤਿਉਹਾਰ ਨੂੰ ਅਸੀਂ ਕਾਇਮ ਰੱਖ ਕੇ ਫਿਰ ਤੋਂ ਉਵੇਂ ਹੀ ਮਨਾਈਏ, ਕਿਉਂਕਿ ਇਹ ਸਾਡਾ ਸੱਭਿਆਚਾਰ ਹੈ, ਇਸ ਨੂੰ ਸਾਨੂੰ ਭੁਲਾਉਣਾ ਨਹੀਂ ਚਾਹੀਦਾ।
ਅੱਜ ਅਸੀਂ ਤੀਆਂ ਦਾ ਤਿਉਹਾਰ ਮਨਾਇਆ ਸੀ, ਜੋ ਕਿ ਸਾਨੂੰ ਬਹੁਤ ਵਧੀਆ ਲੱਗਿਆ। ਇਸ ਕਾਲਜ ਨੇ ਸਾਨੂੰ ਬਹੁਤ ਵਧੀਆ ਉਤਸ਼ਾਹ ਦੇਣ ਵਾਲੀ ਇੱਕ ਉਤਸ਼ਾਹ ਦੇਣ ਵਾਲਾ ਮੌਕਾ ਦਿੱਤਾ ਹੈਗਾ, ਜਿਸ ਨਾਲ ਅਸੀਂ ਬਹੁਤ ਖੁਸ਼ ਹੈਗੀਆਂ। ਸਾਡੇ ਪੁਰਾਣੇ ਕਲਚਰ ਦੇ ਵਿੱਚ ਅਸੀਂ ਬਹੁਤ ਤੀਆਂ ਮਨਾਉਂਦੀਆਂ ਸੀ, ਪਿੰਡਾਂ 'ਚ ਜਾਂਦੀਆਂ ਸੀਗੀਆਂ, ਪਰ ਹੁਣ ਇਹ ਹੌਲੀ ਹੌਲੀ ਅਲੋਪ ਹੋ ਰਹੀ ਆ। ਅੱਜ ਕੱਲ੍ਹ ਦਾ ਸੱਭਿਆ ਅੱਜ ਕੱਲ੍ਹ ਸੱਭਿਆਚਾਰ ਨੂੰ ਜ਼ਿਆਦਾ ਪਹਿਲ ਨਹੀਂ ਦੇ ਰਹੇ ਗੇ, ਪਰ ਅਸੀਂ ਸਾਰਿਆਂ ਨੇ ਰਲ ਕੇ ਇਹ ਤਿਉਹਾਰ ਮਨਾਇਆ ਅਤੇ ਅਸੀਂ ਚਾਹੁੰਦੇ ਹਾਂ ਸਾਰੇ ਤਿਉਹਾਰ ਸਾਰੇ ਮਨਾਉਣ। ਇਹ ਇੱਕ ਅਜਿਹਾ ਤਿਉਹਾਰ ਆ ਵੀ ਜਿਹੜੀਆਂ ਨ ਕੁੜੀਆਂ ਨਵੀਆਂ ਵਿਆਹੀਆਂ ਹੁੰਦੀਆਂ, ਇਸ ਬਹਾਨੇ ਆਪਣੇ ਪੇਕੇ ਘਰ ਜਾਂਦੀਆਂ ਨੇ, ਆਪਣੀ ਖੁਸ਼ੀ ਪ੍ਰਗਟਾਉਂਦੀਆਂ ਨੇ, ਤਿਆਰ ਹੁੰਦੀਆਂ, ਮਹਿੰਦੀਆਂ ਲਾਉਂਦੀਆਂ ਨੇ, ਚੂੜੀਆਂ ਪਾਉਂਦੀਆਂ ਨੇ। ਇਹ ਬਹੁਤ ਵਧੀਆ ਤਿਉਹਾਰ ਹੈਗੇ, ਸਾਨੂੰ ਸਾਰਿਆਂ ਨੂੰ ਮਨਾਉਣਾ ਚਾਹੀਦਾ ਗਾ।
ਅੱਜ ਕਿਸ ਤਰ੍ਹਾਂ ਮਨਾਇਆ ਗਿਆ ਇਹ ਤਿਉਹਾਰ?
ਇਹ ਤਿਉਹਾਰ ਅੱਜ ਬਹੁਤ ਵਧੀਆ ਮਨਾਇਆ ਗਿਆ ਸੀ। ਸਾਰਿਆਂ ਨੇ ਗਰੁੱਪ ਡਾਂਸ ਕੀਤੇ, ਗਿੱਧਾ ਕੀਤਾ, ਵਧੀਆ ਤਿਆਰ ਹੋਈਆਂ, ਮਹਿੰਦੀ ਲਾਈ, ਘੱਗਰੇ ਪਾਏ, ਟਿੱਕੇ ਸੈੱਟ ਸਾਰਾ ਕੁਛ ਕੀਤਾ। ਸਾਡੀ ਮੈਡਮਾਂ ਨੇ ਸਾਡਾ ਬਹੁਤ ਸਾਡੀ ਬਹੁਤ ਮਦਦ ਕੀਤੀ, ਸਾਨੂੰ ਬਹੁਤ ਵਧੀਆ ਤਿਉਹਾਰ ਮਨਾਉਣ ਦਾ ਮੌਕਾ ਦਿੱਤਾ।
ਇੱਥੇ ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ ਸੀ। ਤੀਆਂ ਦਾ ਤਿਉਹਾਰ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਇਆ ਗਿਆ। ਜਿਵੇਂ ਕਿ ਅਸੀਂ ਜਾਣਦੇ ਹੀ ਹਾਂ ਕਿ ਤੀਆਂ ਦਾ ਤਿਉਹਾਰ ਪੰਜਾਬੀ ਔਰਤਾਂ ਦੇ ਰਗ ਰਗ ਵਿੱਚ ਵਸਿਆ ਹੋਇਆ ਹੈ ਅਤੇ ਸਾਨੂੰ ਇਹ ਤਿਉਹਾਰ ਹਮੇਸ਼ਾ ਮਨਾਉਣੇ ਰਹਿ ਮਨਾਉਂਦੇ ਰਹਿਣਾ ਚਾਹੀਦਾ ਹੈ, ਤਾਂ ਕਿ ਸਾਡਾ ਪੰਜਾਬੀ ਸੱਭਿਆਚਾਰ ਇੱਦਾਂ ਹੀ ਚੱਲਦਾ ਰਹੇ ਅਤੇ ਇਹਨੂੰ ਆਉਣ ਵਾਲੀਆਂ ਪੀੜ੍ਹੀਆਂ ਨਾ ਭੁਲਾਉਣ। ਅਤੇ ਤੀਆਂ ਦੇ ਤਿਉਹਾਰ ਤੀਆਂ ਦਾ ਤਿਉਹਾਰ ਸਾਉਣ ਵਿੱਚ ਮਨਾਇਆ ਜਾਂਦਾ ਹੈ। ਇਸ ਤਿਉਹਾਰ 'ਤੇ ਕੁੜੀਆਂ ਪੀਂਘਾਂ ਝੂਟਦੀਆਂ, ਘੱਗਰੇ ਪਾਉਂਦੀਆਂ, ਚੂੜੀਆਂ ਚੜ੍ਹਾਉਂਦੀਆਂ ਅਤੇ ਗਿੱਧਾ ਪਾਉਂਦੀਆਂ ਨੇ ਅਤੇ ਸਾਨੂੰ ਇਸ ਤਿਉਹਾਰ ਨੂੰ ਹਮੇਸ਼ਾ ਮਨਾਉਂਦੇ ਰਹਿਣਾ ਚਾਹੀਦਾ ਹੈ ਤਾਂ ਕਿ ਸਾਡਾ ਪੰਜਾਬੀ ਵਿਰਸਾ ਕਾਇਮ ਰਹੇ।
ਕਿਸ ਤਰ੍ਹਾਂ ਜਿਹੜਾ ਇਹ ਤਿਉਹਾਰ ਤੁਸੀਂ ਇੰਜੋਏ ਕੀਤਾ ਗਾ? ਪਹਿਲਾਂ ਦੇ ਤਿਉਹਾਰਾਂ 'ਚ ਤੇ ਹੁਣ ਦੇ ਤਿਉਹਾਰਾਂ 'ਚ ਕੀ ਅ, ਫਰਕ ਦੇਖਦੇ ਹੋ?
ਪਹਿਲਾਂ ਦੇ ਤਿਉਹਾਰਾਂ 'ਚ ਅਤੇ ਹੁਣ ਦੇ ਤਿਉਹਾਰਾਂ 'ਚ ਬਹੁਤ ਫਰਕ ਹੈ, ਕਿਉਂਕਿ ਪਹਿਲਾਂ ਤੀਆਂ ਦਾ ਤਿਉਹਾਰ ਸਾਰੇ ਸਾਉਣ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਸੀ, ਪਰ ਅੱਜ ਕੱਲ੍ਹ ਇਹ ਤਿਉਹਾਰ ਇੱਕ ਦਿਨ ਲਈ ਹੀ ਮਨਾਇਆ ਜਾਂਦਾ ਹੈ। ਜਦੋਂ ਪਹਿਲਾਂ ਕੁੜੀਆਂ ਇਹ ਤਿਉਹਾਰ ਮਨਾਉਂਦੀਆਂ ਸੀ ਤਾਂ ਉਹ ਪਿੰਡ ਵਿੱਚ ਇਕੱਠੀਆਂ ਹੋ ਕੇ ਮਨਾਉਂਦੀਆਂ ਸੀ ਅਤੇ ਅੱਜ ਕੱਲ੍ਹ ਲੋਕ ਆਪਣੇ ਕੰਮਾਂ ਵਿੱਚ ਇੰਨਾ ਰੁੱਝ ਗਏ ਨੇ ਕਿ ਉਹ ਆਪਣਾ ਇਹ ਇਸ ਤਿਉਹਾਰ ਨੂੰ ਥੋੜ੍ਹੇ ਥੋੜ੍ਹੇ ਜਾਣੇ ਮਨਾਉਂਦੇ ਨੇ, ਕੋਈ ਜ਼ਿਆਦਾ ਇਕੱਠ ਵੀ ਨਹੀਂ ਹੁੰਦਾ। ਪਿਛਲੇ ਸਮਿਆਂ ਦੇ ਵਿੱਚ ਕੁੜੀਆਂ ਇਕੱਠੀਆਂ ਹੋ ਕੇ ਜ਼ਿਆਦਾ ਇਕੱਠ ਕਰਕੇ ਤਿਉਹਾਰ ਮਨਾਉਂਦੀਆਂ ਸੀ।
ਅੱਜ ਸਾਡੇ ਕਾਲਜ ਵਿੱਚ ਤੀਆਂ ਦਾ ਫੰਕਸ਼ਨ ਮਨਾਇਆ ਗਿਆ। ਇਹ ਫੰਕਸ਼ਨ ਅਮਨ ਮੈਮ, ਵੀਰਪਾਲ ਮੈਮ ਅਤੇ ਬਾਕੀ ਟੀਚਰਾਂ ਦੀ ਬਦੌਲਤ ਨਾਲ ਹੀ ਮਨਾਇਆ ਗਿਆ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਸਾਨੂੰ ਇਹ ਤੀਜ ਦਾ ਫੰਕਸ਼ਨ ਮਨਾਉਣ ਦਾ ਮੌਕਾ ਦਿੱਤਾ। ਅਸੀਂ ਸਾਰੇ ਸਟੂਡੈਂਟਾਂ ਨੇ ਬਹੁਤ ਮਸਤੀ ਕੀਤੀ, ਤੀਜ ਦਾ ਤਿਉਹਾਰ ਮਨਾਇਆ, ਗਿੱਧਾ ਪਾਇਆ, ਡਾਂਸ ਕੀਤੇ, ਬਹੁਤ ਜ਼ਿਆਦਾ ਉਤਸ਼ਾਹ ਕੀਤਾ।
ਹੂੰ ਪਹਿਲਾਂ ਦੀਆਂ ਤੀਆਂ ਤੇ ਹੁਣ ਦੀਆਂ ਤੀਆਂ ਦੇ ਵਿੱਚ ਕੀ ਫਰਕ ਦੇਖਦੇ ਹੋ?
ਪਹਿਲਾਂ ਦੇ ਤੀਆਂ ਵਿੱਚ, ਪਹਿਲਾਂ ਪਿੰਡਾਂ ਵਿੱਚ ਕੁੜੀਆਂ ਇੱਕ ਖੁੱਲ੍ਹੇ ਥਾਂ ਵਿੱਚ ਜਾ ਕੇ ਉੱਥੇ ਪੀਂਘਾਂ ਝੂਟਦੀਆਂ ਸੀਗੀਆਂ, ਚੂੜੀਆਂ ਚੜ੍ਹਾ ਕੇ, ਵੰਗਾਂ ਚੜ੍ਹਾ ਕੇ ਘੁੰਮਦੀਆਂ ਸੀਗੀਆਂ ਵੀ ਗਿੱਧੇ ਪਾਉਂਦੀਆਂ ਸੀਗੀਆਂ। ਪਰ ਅੱਜ ਕੱਲ੍ਹ ਦੇ ਸਮੇਂ ਵਿੱਚ ਇਹ ਇੱਕ ਦਿਨ ਦਾ ਪ੍ਰੋਗਰਾਮ ਬਣ ਕੇ ਰਹਿ ਗਿਆ ਸਿਰਫ। ਸਾ ਲੋਕਾਂ ਨੂੰ ਆਪਦੇ ਆਪਦੇ ਕੰਮਾਂ ਵਿੱਚ ਇੰਨੀ ਜ਼ਿਆਦਾ ਰੁੱਝ ਰਹੇ ਆ ਕਿ ਪੁਰਾਣੇ ਕਲਚਰ ਨੂੰ ਭੁੱਲਦੇ ਜਾ ਰਹੇ ਆ, ਜਿਹਦੇ ਕਰਕੇ ਇਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਪ ਪਤਾ ਵੀ ਨਹੀਂ ਹੋਣਾ ਕਿ ਆਪਣਾ ਸੱਭਿਆਚਾਰ ਕੀ ਹੁੰਦਾ।